ਅੱਜ ਇੱਥੇ ਤੁਸੀਂ ਹਲਕੇ ਦੇ ਵਿੱਚ ਅ, ਕੰਮ ਕਰ ਦੇਖਣਾ, ਕਿਸ ਚੀਜ਼ ਦਾ ਅੱਜ ਕੰਮ ਤੁਸੀਂ ਚੈੱਕ ਕਰਨ ਆਏ ਹੋ?
ਇਹ ਇੱਕ ਰੋਡ ਸੀਗੀ ਜਿਹੜੀ ਕਿ ਪਿਛਲੇ ਪਤਾ ਨਹੀਂ ਦਸ, ਪੰਦਰਾਂ, ਵੀਹ ਸਾਲਾਂ ਤੋਂ ਪੈਂਡਿੰਗ ਸੀਗੀ ਤੇ Mullanpur ਦੇ ਲੋਕਾਂ ਦਾ ਸਭ ਤੋਂ ਜ਼ਿਆਦਾ ਵਿਸ਼ਵਾਸ ਕਿ ਜੀ ਸਾਡੀ ਇਹ ਰੋਡ ਬਣ ਜਾਊਗੀ, ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਰੋਡ ਤੁਹਾਡੀ ਬਣਾਵਾਂਗੇ, ਤੇ ਅਸੀਂ ਇਹ ਰੋਡ ਸ਼ੁਰੂ ਕਰਵਾਈ ਹੈ ਜਿਹੜੀ ਕਿ ਬਹੁਤ ਦੇਰ ਤੋਂ ਪੈਂਡਿੰਗ ਸੀ। ਲੋਕਾਂ ਨੂੰ ਬਹਾਨਾ ਮਾਰਿਆ ਜਾਂਦਾ ਸੀ ਕਿ ਹਾਈ ਕੋਰਟ 'ਚ ਕੇਸ ਹੈ। ਅਸੀਂ ਹਾਈ ਕੋਰਟ ਦੇ ਦਸਤਾਵੇਜ਼ ਮੰਗਾਏ, ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਹਾਈ ਕੋਰਟ 'ਚ ਕੇਸ ਸੀਗਾ ਪਰ ਸਟੇ ਨਹੀਂ ਸੀਗਾ। ਕਿ ਸਟੇ ਨਹੀਂ ਸੀਗਾ ਤਾਂ ਫਿਰ ਰੋਡ ਬਣੂਗੀ। ਆ ਲੋਕਾਂ ਦੀ ਬਹੁਤ ਵੱਡੀ ਡਿਮਾਂਡ ਸੀ ਕਿ ਰੋਡ ਬਣੇ। Mullanpur ਦੀ ਅਗਰ ਨੰਬਰ ਇੱਕ ਤੇ ਡਿਮਾਂਡ ਗਿਣੀ ਜਾਏ ਤੇ ਇਹੀ ਡਿਮਾਂਡ ਸੀ ਕਿ ਰੋਡ ਬਣੇ, ਤੇ ਉਹ ਰੋਡ ਅਸੀਂ ਹੁਣ ਬਣਾਉਣੀ ਸ਼ੁਰੂ ਕਰਾਤੀ ਹੈ।
ਨਗਰ ਕੌਂਸਲ ਦੀ ਗੱਲ ਕਰੀਏ, ਉਹ ਚੋਣਾਂ ਹੋਈਆਂ ਨੇ, ਕੁਝ ਹਾਲਾਤਾਂ ਦੇ ਕਰਕੇ ਕਾਂਗਰਸ ਆਪਾਂ ਕਹੀਏ ਜੇਤੂ ਰਹੇ, ਕਾਂਗਰਸ ਦਾ ਪ੍ਰਧਾਨ ਰਿਹਾ, ਤਾਂ ਕਾਂਗਰਸ ਦੇ ਪ੍ਰਧਾਨ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੈਨੂੰ ਤਾਂ ਹੁਣੇ ਕਿਸੇ ਨੇ ਦੱਸਿਆ, ਕਹਿੰਦੇ ਉੱਤੇ ਤਾਂ ਪਤਾ ਨਹੀਂ ਕਿੰਨੇ ਸਾਰੇ ਪਰਚੇ ਹੈ। ਥੋੜ੍ਹੇ ਦਿਨ ਪਹਿਲਾਂ ਹੀ ਕਹਿੰਦੇ ਉਹਦੇ ਮੁੰਡੇ ਦੇ ਉੱਤੇ ਪਰਚਾ ਹੋਇਆ ਡਰੱਗ ਦਾ। ਕਾਂਗਰਸ ਕੀ ਮੈਸੇਜ ਦੇਣਾ ਚਾਹੁੰਦੀ ਹੈ ਕਿ ਅਸੀਂ ਐਸੇ ਬੰਦਿਆਂ ਨੂੰ ਮੋਹਰੇ ਲਾਵਾਂਗੇ ਜਿਹੜੇ ਕਿ ਆਪ ਕ੍ਰਾਈਮ ਕਰਦੇ, ਜਿਨ੍ਹਾਂ ਦੇ ਉੱਤੇ ਪਰਚੇ ਹੈ, ਤੇ ਜਿਹਦੇ ਉੱਤੇ ਆਪ ਪਰਚੇ ਹੈ, ਜਿਹੜਾ ਕ੍ਰਾਈਮ ਕਰਦਾ ਹੈ, ਉਹ ਅੱਗੇ ਲੋਕਾਂ ਦਾ ਕੀ ਕੰਮ ਕਰੂਗਾ? ਤਾਂ ਹੀ ਸਾਡੀ ਟੀਮ ਸਾਰੀ ਡਟ ਕੇ ਖੜੀ ਹੈ ਕਿ ਅਸੀਂ ਗਲਤ ਕੰਮ ਨਹੀਂ ਹੋਣ ਦੇਣਾ, ਅਸੀਂ ਆਪਣੇ ਹਿਸਾਬ ਨਾਲ ਸਾਰੇ ਕੰਮ ਠੀਕ ਕਰਾਉਣੇ।
ਅੱਗੇ ਦੀ ਰਣਨੀਤੀ ਨੂੰ ਕਿਵੇਂ ਦੇਖਦੇ ਹੋ?
ਸਾਡੇ ਪਾਰਟੀ ਦੇ ਜਿਹੜੇ ਸਾਡੇ ਜਿੱਤੇ ਹੋਏ ਕਾਉਂਸਲਰ ਸਾਹਿਬ ਹੈਗੇ ਆ, ਉਹ ਦੇਖ ਰਹੇ ਆ ਸਾਰਾ ਕੰਮ ਕਿੱਦਾਂ ਹੋ ਰਿਹਾ, ਤੇ ਜਿਹੜੇ ਸਾਡੇ ਨਹੀਂ ਵੀ ਜਿੱਤੇ ਹੋਏ ਸਾਡੇ ਵਾਰਡ ਦੇ ਇੰਚਾਰਜ ਹੈਗੇ ਆ, ਆਪਣੇ ਆਪਣੇ ਵਾਰਡ 'ਚੋਂ ਕੰਮ ਕਰਾ ਰਹੇ ਆ ਤਾਂ ਕਰਾਵਾਂਗੇ। ਸਾਨੂੰ ਪੈਸੇ ਦੀ ਕੋਈ ਕਮੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਇਸ ਸਮੇਂ ਹਲਕਾ ਅ, ਦਾਖਾ ਦੇ ਵਿੱਚ ਮੁੱਦਾ Mullanpur ਦੇ ਵਿੱਚ ਮੌਜੂਦ, ਜਿੱਥੇ ਆਮ ਆਦਮੀ ਪਾਰਟੀ ਦੇ ਦਾਖਾ ਤੋਂ incharge doctor K N S Kang ਇੱਥੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਜਾਣ ਰਹੇ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਕੰਗ ਸਾਹਿਬ, ਆਪ ਲੋਕਾਂ ਦੇ ਵਿੱਚ ਅੱਜ ਵਿਚਰ ਰਹੇ ਹੋ, ਤੁਸੀਂ ਕਿਵੇਂ ਦੇਖਦੇ ਹੋ?
ਵਧੀਆ ਜੀ, ਸਾਡੇ ਇੱਥੇ ਕੰਮ ਸ਼ੁਰੂ ਕਰਾਏ ਹੋਏ ਆ ਤੇ Mullanpur ਦੇ ਜਿੰਨੇ ਵੀ ਪੈਂਡਿੰਗ ਕੰਮ ਹੈ ਸਾਰੇ ਸਾਡੀ ਟੀਮ ਕਰਾ ਰਹੀ ਹੈ।
ਜੀ। ਅੱਜ ਅ, ਲੋਕਾਂ ਦੀਆਂ ਮੁਸ਼ਕਲਾਂ ਜਾਣਨ ਲਈ ਇੱਕ ਵਾਰ ਫਿਰ ਆਪਾਂ ਕਹੀਏ ਗਰਾਊਂਡ ਜ਼ੀਰੋ ਤੇ ਪਹੁੰਚੇ ਹੋਏ ਹੋ, ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂ, ਐਗਜ਼ੈਕਟਲੀ ਮੁਸ਼ਕਿਲਾਂ ਜਾਣਨ ਲਈ ਨਹੀਂ, ਅਸੀਂ ਤਾਂ ਦੇਖ ਰਹੇ ਸੀ ਜਿਹੜਾ ਕੰਮ ਹੋ ਰਿਹਾ, ਕਿਉਂਕਿ ਇੱਕ ਵਾਰ ਕੰਮ ਜੇ ਹੋ ਜਾਵੇ ਫਿਰ ਉਹਨੂੰ ਤੋੜਵਾਉਣਾ ਤੇ ਦੁਬਾਰਾ ਕਰਾਉਣਾ ਔਖਾ ਹੁੰਦਾ। ਅਸੀਂ ਦੇਖਣ ਆਏ ਸੀ ਕਿ ਜਿਹੜਾ ਕੰਮ ਸ਼ੁਰੂ ਹੋਇਆ ਤਾਂ ਕਿਹੜੀ ਸਪੈਸੀਫਿਕੇਸ਼ਨ ਨਾਲ ਹੋ ਰਿਹਾ, ਕਿੱਦਾਂ ਦਾ ਮਟੀਰੀਅਲ ਪੈ ਰਿਹਾ ਤੇ ਪ੍ਰੋਪਰ ਨੀਚੇ ਜੋ ਗਟਕਾ ਵਗੈਰਾ ਪੈਣਾ ਪੂਰਾ ਪੈ ਰਿਹਾ ਕਿ ਨਹੀਂ ਪੈ ਰਿਹਾ।
ਆਪਾਂ ਜੇ ਅ, ਨਗਰ ਕੌਂਸਲ ਦੀ ਗੱਲ ਕਰੀਏ, ਉਹ ਚੋਣਾਂ ਹੋਈਆਂ ਨੇ, ਤੁਸੀਂ ਤੁਹਾਡੀ ਪਾਰਟੀ ਦੇ ਵੱਲੋਂ ਵੀ ਕਾਫੀ ਜ਼ੋਰ ਲਾਇਆ ਗਿਆ, ਕਾਫੀ ਤੁਸੀਂ ਜਿਵੇਂ ਫੰਡ ਦੀ ਵੀ ਗੱਲ ਕੀਤੀ ਕਿ ਅਠਾਰਾਂ ਕਰੋੜ ਰੁਪਏ ਦਾ ਫੰਡ ਹੈ, ਸਾਰੀ ਚੀਜ਼ ਤੁਸੀਂ ਸਪਸ਼ਟ ਕੀਤਾ, ਤੁਸੀਂ ਓਪਨ ਇੱਕ ਸਭਾ ਵੀ ਰੱਖੀ ਸੀਗੀ, ਓਪਨ ਚੈਲੰਜ ਵੀ ਕੀਤਾ ਸੀਗਾ, ਪਰ ਫਿਰ ਵੀ ਆਪਾਂ ਕਹਿੰਦੇ ਹਾਂ ਕੁਝ ਹਾਲਾਤਾਂ ਦੇ ਕਰਕੇ ਕਾਂਗਰਸ ਆਪਾਂ ਕਹੀਏ ਜੇਤੂ ਰਹੇ, ਕਾਂਗਰਸ ਦਾ ਪ੍ਰਧਾਨ ਰਿਹਾ, ਤਾਂ ਕਾਂਗਰਸ ਦੇ ਪ੍ਰਧਾਨ ਬਾਰੇ ਤੁਹਾਡੇ ਕੀ ਵਿਚਾਰ ਨੇ?
ਕਾਂਗਰਸ ਦੇ ਪ੍ਰਧਾਨ ਬਾਰੇ ਬਈ ਸਾਡੇ ਸਾਰੇ ਪਾਰਟੀ ਦੇ ਬੰਦੇ ਖੜੇ ਆ ਨਾ, ਤਾਂ ਪੁੱਛ ਲਓ। ਮੈਨੂੰ ਤਾਂ ਹੁਣੇ ਕਿਸੇ ਨੇ ਦੱਸਿਆ, ਕਹਿੰਦੇ ਉੱਤੇ ਤਾਂ ਪਤਾ ਨਹੀਂ ਕਿੰਨੇ ਸਾਰੇ ਪਰਚੇ ਹੈ, ਉਹਦੇ ਉੱਤੇ ਪਰਚੇ ਦਾ ਥੋੜ੍ਹੇ ਦਿਨ ਪਹਿਲਾਂ ਹੀ ਕਹਿੰਦੇ ਉਹਦੇ ਮੁੰਡੇ ਦੇ ਉੱਤੇ ਪਰਚਾ ਹੋਇਆ ਡਰੱਗ ਦਾ, ਤੇ ਇਦਾਂ ਦਾ ਕਾਂਗਰਸ ਨੇ ਪ੍ਰਧਾਨ ਬਣਾਤਾ। ਅਸੀਂ ਤਾਂ ਸਾਰੀ Mullanpur ਦੀ ਲੋਕਾਂ ਨੂੰ ਬਿਲਕੁਲ ਇਮਾਨਦਾਰ ਇੱਕ ਇਲੈਕਸ਼ਨ ਦਿੱਤਾ, ਵਿਵਸਥਾ ਦਿੱਤੀ। ਪਿਛਲੇ ਪਤਾ ਹੀ ਨਹੀਂ ਕਿੰਨੇ ਇਲੈਕਸ਼ਨ ਨਿਕਲ ਗਏ, ਕਿਸੇ ਕੋਲ ਅਧਿਕਾਰ ਨਹੀਂ ਸੀ ਵੋਟ ਪਾਉਣ ਦਾ, ਧੱਕੇ ਨਾਲ ਕਾਉਂਸਲਰ ਬਣਾਏ ਜਾਂਦੇ ਸੀਗੇ। ਐਤਕੀ ਪਹਿਲੀ ਵਾਰ ਹੋਇਆ, ਕਿਸੇ ਨੂੰ ਪੁੱਛ ਕੇ ਦੇਖ ਲਓ ਕਿ ਬੜੀ ਇਮਾਨਦਾਰੀ ਨਾਲ ਇਲੈਕਸ਼ਨ ਹੋਏ ਹੈ ਤੇ ਇਮਾਨਦਾਰੀ ਨਾਲ ਸਾਰੇ ਕਾਉਂਸਲਰ ਜਿੱਤੇ ਹੈ, ਤੇ ਕਾਂਗਰਸ ਨੇ ਐਸਾ ਪ੍ਰਧਾਨ ਦੇ ਦਿੱਤਾ।
ਕਿ ਜਿਹਦੇ ਉੱਤੇ ਇੰਨੇ ਆਪਣੇ ਆਪ ਉੱਤੇ ਪਰਚੇ ਹੈ, ਉਹ ਤੁਹਾਨੂੰ ਅਗਰ ਮੌਕਾ ਮਿਲਿਆ ਸੀ ਕੋਈ ਚੰਗੇ ਬੰਦੇ ਨੂੰ ਮੂਹਰੇ ਲਾਓ ਤਾਂ ਕਿ ਸਾਰਾ ਸ਼ਹਿਰ ਉਹਦੇ ਨਾਲ ਤੁਰੇ। ਹੁਣ ਜਿਹਦੇ ਇੰਨੇ ਆਪਣੇ ਪਰਚੇ ਆ, ਉਹਦੇ ਨਾਲ ਕੌਣ ਤੁਰੂਗਾ?
ਕੀ ਲੱਗਦਾ ਗਿਆ ਕਿ ਵੀ ਕਿਤੇ ਨਾ ਕਿਤੇ ਲੋਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਲੋਕ ਇਹ ਚੀਜ਼ ਸਮਝ ਨਹੀਂ ਸਕਦੇ, ਜਿਵੇਂ ਜਿਸ ਤਰ੍ਹਾਂ ਨਾਲ ਤੁਸੀਂ ਕਹਿ ਰਹੇ ਹੋ?
ਗੁੰਮਰਾਹ ਵਾਲੀ ਗੱਲ ਨਹੀਂ ਹੈ, ਉਹਨਾਂ ਨੇ ਪੋਲਿਟਿਕਸ ਇੱਦਾਂ ਦੀ ਬਣਾਤੀ ਹੈ ਕਿ ਜਿਹੜੇ ਗਲਤ ਬੰਦੇ ਉਹਨਾਂ ਨੂੰ ਮੂਹਰੇ ਲੈ ਕੇ ਆਉਣਾ, ਚੰਗੇ ਬੰਦਿਆਂ ਨੂੰ ਉਹਨਾਂ ਦੀ ਪਾਰਟੀ 'ਚ ਸ਼ਾਇਦ ਹੋਣਗੇ, ਉਹਨਾਂ ਨੂੰ ਕੋਈ ਚਾਂਸ ਨਹੀਂ ਦਿੰਦਾ, ਚੰਗੇ ਬੰਦਿਆਂ ਨੂੰ ਤੇ ਮਾੜੇ ਬੰਦੇ ਮੂਹਰੇ ਲਿਆਉਂਦੇ।
ਤੇ ਅੱਗੇ ਦੀ ਰਣਨੀਤੀ ਨੂੰ ਕਿਵੇਂ ਦੇਖਦੇ ਹੋ?
ਅੱਗੇ ਦੀ ਰਣਨੀਤੀ ਕੀ ਹੈ? ਸਿਰਫ ਕੰਮ ਕਰਾਉਣੇ ਆ। ਸਾਡੇ ਪਾਰਟੀ ਦੇ ਜਿਹੜੇ ਸਾਡੇ ਜਿੱਤੇ ਹੋਏ ਕਾਉਂਸਲਰ ਸਾਹਿਬ ਹੈਗੇ ਆ, ਉਹ ਸਾਡੇ ਨਾਲ ਹੈਗੇ ਆ, ਉਹ ਦੇਖ ਰਹੇ ਆ ਸਾਰਾ ਕੰਮ ਕਿੱਦਾਂ ਹੋ ਰਿਹਾ, ਤੇ ਜਿਹੜੇ ਸਾਡੇ ਨਹੀਂ ਵੀ ਜਿੱਤੇ ਹੋਏ ਸਾਡੇ ਵਾਰਡ ਦੇ ਇੰਚਾਰਜ ਹੈਗੇ ਆ, ਆਪਣੇ ਆਪਣੇ ਵਾਰਡ 'ਚੋਂ ਕੰਮ ਕਰਾ ਰਹੇ ਆ ਤਾਂ ਕਰਾਵਾਂਗੇ। ਸਾਨੂੰ ਪੈਸੇ ਦੀ ਕੋਈ ਕਮੀ ਨਹੀਂ ਹੈ।
ਜਿਵੇਂ ਤੁਸੀਂ ਬੜੀ ਵੱਡੀ ਗੱਲ ਕਹੀ ਕਿ ਜਿਹੜੇ ਜਿੱਤੇ ਨਹੀਂ ਹੈਗੇ ਉਹ ਵੀ ਨਾਲ ਨੇ, ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ, ਇਲੈਕਸ਼ਨਾਂ ਹੋ ਜਾਂਦੀਆਂ ਨੇ, ਚਾਹੇ ਇੰਚਾਰਜ ਹੁੰਦਾ ਹੈ ਚਾਹੇ ਕੋਈ ਕਾਉਂਸਲਰ ਦੀ ਚੋਣ ਲੜਿਆ ਹੁੰਦਾ, ਉਹ ਜੇ ਇਲੈਕਸ਼ਨ ਹਾਰ ਗਏ ਉਹ ਅਗਲੇ ਪੰਜ ਸਾਲ ਹੀ ਦਿਖਦੇ ਨਹੀਂ ਹੈਗੇ। ਪਰ ਤੁਹਾਡੀ ਟੀਮ ਨਾਲ ਹੈ, ਤੁਸੀਂ ਵੀ ਹਾਲੇ ਤੱਕ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਕੰਮ ਸਾਰਾ ਅਪ ਟੂ ਡੇਟ ਚੈੱਕ ਕਰ ਰਹੇ ਹੋ, ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਆਮ ਦਿਖਦੇ ਨਹੀਂ ਹੈਗੇ ਫਿਰ ਉਸ ਤੋਂ ਬਾਅਦ ਜਦੋਂ ਇਲੈਕਸ਼ਨਾਂ ਖਤਮ ਹੋ ਜਾਂਦੀਆਂ?
ਨਹੀਂ, ਸਾਡੀ ਪਾਰਟੀ 'ਚ ਇੱਦਾਂ ਨਹੀਂ ਹੈ। ਹੁਣ ਸਾਡੇ ਪਾਰਟੀ 'ਚ ਜਿਹੜੇ ਨੇ ਇਲੈਕਸ਼ਨ ਲੜੇ ਸੀਗੇ, ਉਹਨਾਂ 'ਚੋਂ ਕਈ ਸਾਰੇ ਜਿਵੇਂ ਫੌਜੀ ਹੈ ਖੜਾ, ਇਹ ਵੀ ਇਲੈਕਸ਼ਨ ਲੜਿਆ ਸੀਗਾ, ਆਹ ਸਾਡਾ ਗਗਨ ਇਲੈਕਸ਼ਨ ਲੜਿਆ ਸੀ, ਸਾਡੇ ਧਾਲੀਵਾਲ ਸਾਹਿਬ ਇਲੈਕਸ਼ਨ ਲੜੇ ਸੀ, ਆਹ ਸਾਡੇ ਤੇ ਕਾਂਸਲ ਸਾਹਿਬ ਇਲੈਕਸ਼ਨ ਲੜੇ ਸੀਗੇ, ਤੇ ਸੁਭਾਸ਼ ਜੀ ਜਿਨ੍ਹਾਂ ਦਾ ਅਵਾਰਡ ਹੈਗਾ ਉਹ ਵੀ ਇੱਥੇ ਸੀਗੇ, ਉਹਨਾਂ ਨੂੰ ਵੀ ਤੁਹਾਨੂੰ ਮਿਲਾ ਦਿੰਦੇ ਆ ਜਿਨ੍ਹਾਂ ਦਾ ਅਵਾਰਡ ਹੈਗਾ। ਸੋ ਇਹਨਾਂ ਸਾਰਿਆਂ ਨੇ ਇਲੈਕਸ਼ਨ ਲੜੇ ਆ ਤੇ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰ ਰਹੇ, ਕਿਉਂਕਿ ਲੱਗ ਰਿਹਾ ਚਲੋ ਜਿੱਤੇ ਹਾਰੇ ਜੋ ਵੀ ਹੈ, ਪਰ ਇਹਨਾਂ ਦੀ ਜ਼ਿੰਮੇਵਾਰੀ ਹੈ ਆਪਣੇ ਵਾਰਡ ਲਈ ਤੇ Mullanpur ਲਈ, ਤੋਂ ਆਪਣੀ ਜ਼ਿੰਮੇਵਾਰੀ ਬੜੀ ਇਮਾਨਦਾਰੀ ਨਾਲ ਨਿਭਾ ਰਹੇ ਹੈ ਕਿ ਅਸੀਂ ਕੰਮ ਕਿਤੇ ਵੀ ਹੋ ਰਿਹਾ। ਤੇ ਦੇਖੋ ਹੁਣ ਇਸ ਵਾਰਡ ਵਾਲੇ ਜਿਹੜੇ ਸਾਡੇ ਕੈਂਡੀਡੇਟ ਸੀਗੇ ਉਹ ਜੋ ਪਿੱਛੇ ਦੇਖ ਰਹੇ ਆ ਪਾਈਪਾਂ ਕਿੱਦਾਂ ਦੀਆਂ ਸੀਗੀਆਂ, ਤੇ ਬਾਕੀ ਸਾਰੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਸਾਡੀ ਜ਼ਿੰਮੇਵਾਰੀ ਹੈ ਕਿ Mullanpur 'ਚ ਜਿਹੜੇ ਵੀ ਕੰਮ ਹੁੰਦੇ ਆ ਉਹ ਵਧੀਆ ਤਰੀਕੇ ਨਾਲ ਹੁਣ ਗੁੱਡ ਕੁਆਲਿਟੀ ਦੇ ਹੋਣ, ਨਹੀਂ ਤੇ ਸਾਡਾ ਪੈਸਾ ਖਰਾਬ ਹੋ ਜਾਏਗਾ। ਅਠਾਰਾਂ ਕਰੋੜ ਰੁਪਏ ਜਿਹੜਾ ਅਸੀਂ ਇਕੱਠਾ ਕੀਤਾ ਸੀਗਾ ਇਲੈਕਸ਼ਨਾਂ ਤੋਂ ਪਹਿਲਾਂ, ਉਹ ਤਾਂ ਫਿਰ ਇੱਦਾਂ ਹੀ ਖੁਰਦ-ਪੁਰਦ ਹੋ ਜਾਏਗਾ। ਜਿਹੜੀ ਚੀਜ਼ਾਂ ਗਲਤ ਬਣਨਗੀਆਂ ਉਹ ਚਾਰ ਸਾਲ ਰਹਿਣੀਆਂ ਨਹੀਂ, ਦੋ ਸਾਲ ਹੀ ਰਹਿਣੀਆਂ, ਟੁੱਟ ਜਾਣੀਆਂ। ਤਾਂ ਅਸੀਂ ਚਾਹੁੰਦੇ ਜਿਹੜੀ ਚੀਜ਼ ਬਣੇ ਉਹ ਲੰਬੀ ਰਵੇ, ਤੇ ਸਾਰੇ ਬਹੁਤ ਜ਼ਿੰਮੇਵਾਰੀ ਨਾਲ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਾ ਰਹੇ ਆ।
ਅੱਜ ਇੱਥੇ ਤੁਸੀਂ ਹਲਕੇ ਦੇ ਵਿੱਚ ਕੰਮ ਕਰ ਦੇਖਣਾ, ਕਿਸ ਚੀਜ਼ ਦਾ ਅੱਜ ਕੰਮ ਤੁਸੀਂ ਚੈੱਕ ਕਰਨ ਆਏ ਹੋ?
ਇਹ ਇੱਕ ਰੋਡ ਸੀਗੀ ਜਿਹੜੀ ਕਿ ਪਿਛਲੇ ਪਤਾ ਨਹੀਂ ਦਸ ਪੰਦਰਾਂ ਵੀਹ ਸਾਲਾਂ ਤੋਂ ਪੈਂਡਿੰਗ ਸੀਗੀ, ਤੇ Mullanpur ਦੇ ਲੋਕਾਂ ਦਾ ਸਭ ਤੋਂ ਜ਼ਿਆਦਾ ਇਹ ਸੀਗਾ ਵਿਸ਼ਵਾਸ ਕਿ ਜੀ ਸਾਡੀ ਇਹ ਰੋਡ ਬਣ ਜਾਊਗੀ, ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਰੋਡ ਤੁਹਾਡੀ ਬਣਾਵਾਂਗੇ, ਤੇ ਅਸੀਂ ਇਹ ਰੋਡ ਸ਼ੁਰੂ ਕਰਵਾਈ ਹੈ ਜਿਹੜੀ ਕਿ ਬਹੁਤ ਦੇਰ ਤੋਂ ਪੈਂਡਿੰਗ ਸੀ। ਲੋਕਾਂ ਨੂੰ ਬਹਾਨਾ ਮਾਰਿਆ ਜਾਂਦਾ ਸੀ ਕਿ ਹਾਈ ਕੋਰਟ 'ਚ ਕੇਸ ਹੈ। ਅਸੀਂ ਹਾਈ ਕੋਰਟ ਦੇ ਦਸਤਾਵੇਜ਼ ਮੰਗਾਏ, ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਹਾਈ ਕੋਰਟ 'ਚ ਕੇਸ ਸੀਗਾ ਪਰ ਸਟੇ ਨਹੀਂ ਸੀਗਾ। ਕਿ ਸਟੇ ਨਹੀਂ ਸੀਗਾ ਤਾਂ ਫਿਰ ਰੋਡ ਬਣੂਗੀ। ਆ ਲੋਕਾਂ ਦੀ ਬਹੁਤ ਵੱਡੀ ਡਿਮਾਂਡ ਸੀ ਕਿ ਰੋਡ ਬਣੇ। Mullanpur ਦੀ ਅਗਰ ਨੰਬਰ ਇੱਕ ਤੇ ਡਿਮਾਂਡ ਗਿਣੀ ਜਾਏ ਤੇ ਇਹੀ ਡਿਮਾਂਡ ਸੀ ਕਿ ਰੋਡ ਬਣੇ, ਤਾਂ ਉਹ ਰੋਡ ਅਸੀਂ ਹੁਣ ਬਣਾਉਣੀ ਸ਼ੁਰੂ ਕਰਾਤੀ ਹੈ।
ਕੰਗ ਸਾਹਿਬ, ਬਿਲਕੁਲ ਅਸੀਂ ਹਲਕੇ ਬਾਰੇ ਕਾਫੀ ਚਰਚਾ ਕੀਤੀ ਹੈ। ਹੁਣ ਮੈਂ ਥੋੜ੍ਹੀ ਹਲਕੇ ਤੋਂ ਬਾਹਰ ਆਪਾਂ ਪੰਜਾਬ ਲੈਵਲ ਦੀ ਗੱਲ ਕਰੀਏ ਵੀ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਹਾਰੀ ਹੈ, ਉੱਥੇ ਭਾਜਪਾ ਦੀ ਸਰਕਾਰ ਬਣੀ ਹੈ, ਤੇ ਲੋਕਾਂ ਦੇ ਮਨਾਂ ਵਿੱਚ ਆਪਾਂ ਕਹੀਏ ਵੀ ਦੂਜੇ ਪਾਰਟੀਆਂ ਲੀਡਰ ਬੜੇ ਕਹਿ ਰਹੇ ਕਿ ਇਸ ਵਾਰ ਆਮ ਆਦਮੀ ਪਾਰਟੀ ਤੇ ਬਸ ਉਹਨੇ ਆਖਰੀ ਟੈਨਿਓਰ, ਲੋਕ ਐਸੇ ਜਿਹੜੇ ਆਪੋਜੀਸ਼ਨ ਵਾਲੇ ਨੇ ਐਸਾ ਤੰਜ ਕੱਸ ਰਹੇ, ਉਸ ਤੇ ਤੁਹਾਡਾ ਕੀ ਕਹਿਣਾ?
ਦੇਖੋ, ਉਹਨਾਂ ਨੇ ਤੰਜ ਕੱਸੀ ਜਾਣਾ ਹੈ। ਸਾਡੀ ਪਾਰਟੀ ਦੇ ਬੰਦੇ ਦਿੱਲੀ 'ਚ ਬਹੁਤ ਸੋਹਣਾ ਸਾਡੀ ਪਾਰਟੀ ਨੇ ਕੰਮ ਕੀਤਾ। ਸਿਰਫ ਦੋ ਪਰਸੈਂਟ ਵੋਟਾਂ ਘੱਟ ਰਹੀਆਂ, ਦੋ ਪਰਸੈਂਟ ਵੋਟਾਂ ਘੱਟ ਨਾਲ ਉਹ ਸਾਰੇ ਸੀਟਾਂ ਕੁਛ ਘੱਟ ਵੱਧ ਗਈਆਂ, ਉਹ ਕੋਈ ਫਰਕ ਨਹੀਂ ਪੈਂਦਾ। ਅਜੇ ਸਾਡੇ ਬੰਦੇ ਸਾਡੇ ਦਿੱਲੀ 'ਚ ਜਿਹੜੀ ਸਾਡੀ ਪਾਰਟੀ ਸੀ, ਟੋਟਲ ਦਿੱਲੀ ਸਾਰੀ ਪਾਰਟੀ ਕੰਮ ਕਰ ਰਹੀ ਹੈ, ਪੰਜਾਬ 'ਚ ਵੀ ਕਰ ਰਹੀ ਹੈ। ਹੁਣ ਤੁਹਾਡੇ ਸਾਹਮਣੇ Mullanpur ਦਾ ਐਗਜ਼ਾਮਪਲ ਹੈ, ਅਸੀਂ ਚਾਹੇ ਹਾਰੇ ਹਾਂ ਪਰ ਸਾਡੇ ਸਾਰੇ ਬੰਦੇ ਕੰਮ ਕਰ ਰਹੇ ਆ।
ਸਾਡਾ ਇੱਕ ਵੀ ਦਿਖਾਓ ਜਿਹੜਾ ਜਿੱਤਿਆ ਹੋਇਆ ਕਾਉਂਸਲਰ ਜਾਂ ਜਿਹੜਾ ਲੜਿਆ ਸੀ ਤਾਂ ਹਾਰ ਗਿਆ ਕਾਉਂਸਲਰ, ਉਹ ਕੰਮ ਨਾ ਕਰਦਾ ਹੋਵੇ। ਲੋਕਾਂ ਦੀ ਕਚਹਿਰੀ 'ਚ ਹੈਗੇ ਆ, ਲੋਕੀ ਚਾਹੁੰਦੇ ਆ ਕਿ ਅਸੀਂ ਕੰਮ ਕਰੀਏ ਤੇ ਸਾਡੇ ਸਾਰੇ ਬੰਦੇ ਕੰਮ ਕਰ ਰਹੇ।
ਅੱਜ ਵੀ ਲੋਕਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ, ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਅੱਜ ਵੀ?
ਲੋਕੀ ਬਹੁਤ ਖੁਸ਼ ਹੈ ਇਸ ਰੋਡ ਕਰਕੇ ਵੀ ਤੇ ਵੈਸੇ ਵੀ। ਤੇ ਮੈਨੂੰ ਨਹੀਂ ਸਮਝ ਆਉਂਦਾ ਸੀ ਇਲੈਕਸ਼ਨ ਮਤਲਬ ਕਿ ਥੋੜ੍ਹਾ ਜਿਹਾ ਘੱਟ ਕਮੀ ਕਿਉਂ ਰਹਿ ਗਈ, ਜਿੱਤਣਾ ਚਾਹੀਦਾ ਸੀਗਾ।
ਲੋਕ ਮਿਲੇ ਐਸੇ ਕਿ ਜੋ ਕਹਿ ਰਹੇ ਨਿਰਾਸ਼ ਹਾਂ ਅਸੀਂ ਵੀ ਸਰਕਾਰ, ਮਤਲਬ ਇੱਥੇ ਕੌਂਸਲ ਤੁਸੀਂ ਨਹੀਂ ਆਏ, ਲੋਕ ਮਿਲੇ ਐਸੇ ਜੋ ਨਿਰਾਸ਼ ਨੇ?
ਹਾਂਜੀ, ਬਹੁਤ ਸਾਰੇ ਲੋਕ ਬਹੁਤ ਵਧੀਆ ਕਹਿ ਰਹੇ ਹੈ। ਜ਼ਿਆਦਾਤਰ Mullanpur ਦੇ ਲੋਕਾਂ ਨੂੰ ਤੁਸੀਂ ਮਿਲੋ ਤਾਂ ਸਾਰਿਆਂ ਨੂੰ ਇਹੀ ਹੈ ਕਿ ਕਹਿੰਦੇ ਯਾਰ ਸਾਨੂੰ ਉਮੀਦ ਨਹੀਂ ਸੀਗੀ ਕਿ ਸਾਨੂੰ ਵੋਟ ਦਾ ਅਧਿਕਾਰ ਮਿਲੂਗਾ। ਕਹਿੰਦੇ ਸਾਨੂੰ ਤਾਂ ਇਹ ਸੀ ਕਿ ਅਖੀਰ 'ਚ ਜਾ ਕੇ ਤੁਸੀਂ ਹੇਰਾਫੇਰੀ ਕਰ ਹੀ ਦੇਣੀ ਹੈ, ਜਾਂ ਉਹਨਾਂ ਨੂੰ ਸੀ ਕਿ ਵੋਟਾਂ ਪਾਉਣ 'ਚ ਸਾਨੂੰ ਪਾਉਣ ਨਹੀਂ ਦਿਓਗੇ, ਹੇਰਾਫੇਰੀ ਕਰੋਗੇ, ਜਾਂ ਉਹਨਾਂ ਨੂੰ ਸੀ ਕਿ ਵੋਟਾਂ ਗਿਣਨ 'ਚ ਹੇਰਾਫੇਰੀ ਕਰਾਉਂਗੇ, ਜਾਂ ਉਹਨਾਂ ਨੂੰ ਇਹ ਸੀਗਾ ਕਿ ਅਖੀਰ 'ਚ ਇਹਨਾਂ ਨੇ ਧੱਕੇ ਨਾਲ ਆਪਣਾ ਪ੍ਰਧਾਨ ਪ੍ਰਧੂਨ ਬਣਾ ਲੈਣਾ, ਸਾਡਾ ਕਰਿਆ ਕਰਾਇਆ ਰਹਿ ਜਾਣਾ। ਐਸਾ ਕੁਝ ਨਹੀਂ ਹੋਇਆ। ਪੁੱਛ ਕੇ ਦੇਖੋ ਲੋਕਾਂ ਨੂੰ ਇੱਥੇ ਆਂਢ ਗੁਆਂਢ 'ਚ ਕਿ ਉਹਨਾਂ ਦੀ ਕੀ ਥਿੰਕਿੰਗ ਹੈ। ਜਾਂ ਤਕਰੀਬਨ ਸਾਰੇ ਲੋਕਾਂ ਨੂੰ ਇਹ ਬਹੁਤ ਖੁਸ਼ੀ ਹੈ ਕਿ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਤੇ ਸਾਡੇ ਵੋਟਾਂ ਦੇ ਹਿਸਾਬ ਨਾਲ ਇੱਥੇ ਇਲੈਕਸ਼ਨ ਹੋਏ ਹੈ ਤੇ ਕੰਮ ਕਰਾਉਣਾ ਸਾਡਾ ਫਰਜ਼ ਹੈ ਤੇ ਅਸੀਂ ਉਹ ਲੱਗੇ ਹੋਏ ਆ।
ਅਖੀਰ 'ਚ ਕੰਗ ਸਾਹਿਬ ਇਹੀ ਸਵਾਲ ਹੈ, ਜਿਸ ਤਰ੍ਹਾਂ ਦੱਸਿਆ ਵੀ ਜੋ ਕਾਂਗਰਸ ਦਾ ਇਸ ਸਮੇਂ ਪ੍ਰਧਾਨ ਹੈ, ਉੱਤੇ ਕਈ ਦੋਸ਼ ਨੇ, ਉੱਤੇ ਕਈ ਤੁਸੀਂ ਪਰਚੇ ਦਾ ਵੀ ਜ਼ਿਕਰ ਕੀਤਾ ਵਾ ਉਸਦੇ ਅੱਗੇ ਪੁੱਤਰ ਦੇ, ਤਾਂ ਲੋਕਾਂ ਨੂੰ ਇਸ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਉਹਨੂੰ ਜਾਣਦਾ ਨਹੀਂ, ਨਾ ਮੈਂ ਕਦੇ ਮਿਲਿਆ, ਪਰ ਮੈਨੂੰ ਤਾਂ ਸਾਰੇ ਲੋਕੀ ਹੀ ਦੱਸਦੇ ਪਏ ਐ, ਅੱਜ ਵੀ ਦੱਸ ਰਿਹਾ। ਹੁਣ ਕਿਸੇ ਨੂੰ ਪੁੱਛ ਲਓ ਕਿੰਨੇ ਕੁ ਪਰਚੇ ਹੋਣਗੇ ਬਈ, ਛੇ ਸੱਤ ਪਰਚਿਆਂ ਦੇ ਕਰੀਬ ਤਾਂ ਉਹਦੇ ਉੱਤੇ ਆਪਣੇ ਹੈਗੇ ਆ। ਤੇ ਛੇ ਪਰਚੇ ਹੈ ਦਾ ਮਤਲਬ ਕੋਈ ਨਾ ਕੋਈ ਇਹਨੇ ਕ੍ਰਾਈਮ ਕੀਤਾ ਹੀ ਹੋਣਾ। ਹੁਣ ਅਲੱਗ-ਅਲੱਗ ਪਰਚੇ ਹੋਣੇ, ਕੋਈ ਲੜਾਈ ਝਗੜੇ ਦਾ ਹੋਣਾ, ਕੋਈ ਨਸ਼ੇ ਦਾ ਹੋਣਾ, ਕੋਈ ਕੋਈ ਹੋਣਾ, ਕੋਈ ਕੋਈ ਹੋਣਾ। ਤੇ ਉਹਨੂੰ ਕਾਂਗਰਸ ਨੇ ਪ੍ਰਧਾਨ ਬਣਾ ਦਿੱਤਾ। ਹੁਣ ਕਾਂਗਰਸ ਕੀ ਮੈਸੇਜ ਦੇਣਾ ਚਾਹੁੰਦੀ ਹੈ ਕਿ ਅਸੀਂ ਐਸੇ ਬੰਦਿਆਂ ਨੂੰ ਮੋਹਰੇ ਲਾਵਾਂਗੇ ਜਿਹੜੇ ਕਿ ਆਪ ਕ੍ਰਾਈਮ ਕਰਦੇ, ਜਿਨ੍ਹਾਂ ਦੇ ਉੱਤੇ ਪਰਚੇ ਹੈ, ਤੇ ਜਿਹਦੇ ਉੱਤੇ ਆਪ ਪਰਚੇ ਹੈ, ਜਿਹੜਾ ਕ੍ਰਾਈਮ ਕਰਦਾ ਹੈ, ਉਹ ਅੱਗੇ ਲੋਕਾਂ ਦਾ ਕੀ ਕੰਮ ਕਰੂਗਾ? ਤਾਂ ਹੀ ਸਾਡੀ ਟੀਮ ਸਾਰੀ ਡਟ ਕੇ ਖੜੀ ਹੈ ਕਿ ਅਸੀਂ ਗਲਤ ਕੰਮ ਨਹੀਂ ਹੋਣ ਦੇਣਾ, ਅਸੀਂ ਆਪਣੇ ਹਿਸਾਬ ਨਾਲ ਸਾਰੇ ਕੰਮ ਠੀਕ ਕਰਾਉਣੇ ਆ।
ਅਗਲੀ ਰਣਨੀਤੀ ਕੀ ਫਿਰ?
ਅਗਲੀ ਰਣਨੀਤੀ ਬਸ ਇਹੀ ਹੈ ਕਿ ਅਸੀਂ Mullanpur ਦੇ ਕੰਮ ਕਰਾਉਣੇ ਆ। ਜਿੰਨੇ ਵੀ ਵਾਅਦੇ ਕੀਤੇ ਗਏ ਸੀਗੇ, ਇੱਕ ਵੀ ਵਾਅਦਾ ਐਸਾ ਨਹੀਂ ਹੋਊਗਾ ਜਿਹੜਾ ਰਹਿਣ ਦਿੱਤਾ ਜਾਊਗਾ। ਤਕਰੀਬਨ ਕੰਮ ਜਿਹੜੇ ਸੀਗੇ ਤਕਰੀਬਨ ਸਾਰੇ ਸ਼ੁਰੂ ਹੋ ਚੁੱਕੇ ਆ। ਪੁੱਛ ਕੇ ਦੇਖੋ, ਕੋਈ ਵੀ ਕੋਈ ਇਦਾਂ ਨਹੀਂ ਕਹੂਗਾ ਕਿ ਸਾਡਾ ਕੋਈ ਬਹੁਤ ਪੈਂਡਿੰਗ ਕੰਮ ਹੈ, ਬਹੁਤ ਜ਼ਰੂਰੀ ਕੰਮ ਹੈ। ਪਰ ਇਹ ਵੀ ਹੈ ਕਿ ਮੇਨਟੇਨੈਂਸ ਵੀ ਕਰਾਉਣੀ ਹੈ ਐਂਡ ਇਹਨੂੰ ਹੋਰ ਬਿਊਟੀਫਾਈ ਕਰਨਾ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਹਲਕਾ ਦਾਖਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਡਾਕਟਰ K N S Kang, ਜਿਨ੍ਹਾਂ ਨਾਲ ਅਸੀਂ ਵਿਸਥਾਰ ਦੇ ਵਿੱਚ ਚਰਚਾ ਕੀਤੀ ਵੀ ਕਿਸ ਹਿਸਾਬ ਦੇ ਨਾਲ ਭਾਵੇਂ ਉਹ ਨਗਰ ਕੌਂਸਲ ਦੀ ਚੋਣ ਆਮ ਆਦਮੀ ਪਾਰਟੀ ਤੇ ਹਾਰੀ ਹੈ, ਇੱਥੇ ਉਹਨਾਂ ਦਾ ਪ੍ਰਧਾਨ ਨਹੀਂ ਹੈ, ਪਰ ਫਿਰ ਵੀ ਅੱਜ ਵੀ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਜੋ ਕੰਮ ਵਾਅਦੇ ਕੀਤੇ ਹੋਏ ਨੇ ਉਹ ਪੂਰੇ ਕਰ ਰਹੇ ਨੇ। ਤੇ ਵੱਡੀ ਗੱਲ ਹੈ ਕਿ ਜਿਹੜੇ ਕੌਂਸਲਰ ਵੀ ਜਿਹੜੇ ਚੋਣ ਹਾਰੇ ਵੀ ਨੇ, ਉਹ ਵੀ ਉਹਨਾਂ ਦੇ ਨਾਲ ਅੱਜ ਮੌਜੂਦ ਨੇ ਤੇ ਕੰਮ ਦੇ ਵਿੱਚ ਲੱਗੇ ਹੋਏ ਨੇ। ਕੈਮਰਾਮੈਨ ਹਰਸਿਮਰਨ ਦੇ ਨਾਲ ਮੈਂ ਲਗਨ ਸੇਠ, Vasda Punjab.